Rati jage kare ibadat, Rati Jagan Kutte Tetho Utte। ਭੌਂਕਣੋਂ ਬੰਦ ਮੂਲ ਨਾ ਹੁੰਦੇ, ਜਾ ਰੂੜੀ ਤੇ ਸੁੱਤੇ ਤੈਥੋਂ ਉੱਤੇ। ਖਸਮ ਆਪਣੇ ਦਾ ਦਰ ਨਾ ਛੱਡਦੇ, ਭਾਵੇਂ ਵੱਜਣ ਜੁੱਤੇ ਤੈਥੋਂ ਉੱਤੇ। BullehShah ਕੋਈ ਵਸਤ ਵਿਹਾਜ ਲੈ, ਨਹੀਂ ਤਾਂ ਬਾਜ਼ੀ ਲੈ ਗਏ ਕੁੱਤੇ ਤੈਥੋਂ ਉੱਤੇ। ਆਪਣੇ ਇਸ ਕਲਾਮ ਦੇ ਵਿੱਚ ਸੂਫੀ ਦਰਵੇਸ਼ ਸਾਈਂ BullehShah ਜੀ ਸਾਨੂੰ ਸਮਝਾ ਰਹੇ ਹਨ ਕਿ ਜੇ ਤੂੰ ਰਾਤ ਨੂੰ ਬੰਦਗੀ ਕਰ ਰਿਹਾ, ਉਸ ਮਾਲਿਕ ਨੂੰ ਯਾਦ ਕਰ ਰਿਹਾ, ਤੇ ਇਹ ਕੰਮ ਤਾਂ ਕੁੱਤੇ ਵੀ ਕਰ ਰਹੇ ਆ। ਅਸੀਂ ਇਨਸਾਨ ਆਪਣੇ ਆਪ ਨੂੰ ਟੌਪ ਆਫ the creation ਸਮਝਦੇ ਹਾਂ, ਪਰ ਇੱਥੇ ਸਾਈਂ BullehShah ਜੀ ਸਾਨੂੰ ਬੜੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਸਾਨੂੰ ਬੰਦਗੀ ਕਰਨੀ ਤਾਂ ਚਾਹੀਦੀ ਹੈ, ਪਰ ਕਿਸ ਤਰ੍ਹਾਂ ਦੀ ਕਰਨੀ ਚਾਹੀਦੀ ਹੈ। ਉਹ ਕਹਿ ਰਹੇ ਹਨ, ਭੌਂਕਣੋਂ ਬੰਦ ਮੂਲ ਨਾ ਹੁੰਦੇ, ਜਾ ਰੂੜੀ ਤੇ ਸੁੱਤੇ। ਸਾਰੀ ਰਾਤ ਉਹ ਭੌਂਕਦੇ ਰਹਿੰਦੇ ਹਨ ਤੇ ਸਾਰੀ ਰਾਤ ਇੱਕ ਬੰਦਗੀ ਕਰਨ ਵਾਲਾ ਵੀ ਆਪਣੇ ਮਾਲਿਕ ਨੂੰ ਯਾਦ ਕਰਦਾ ਹੈ। ਤੇ ਉਹ ਕਹਿੰਦੇ ਹਨ, ਉਸ ਤੋਂ ਬਾਅਦ ਉਹ ਕੀ ਕਰਦਾ ਹੈ? ਉਹ ਜਾ ਰੂੜੀ ਤੇ ਸੁੱਤੇ, ਫਿਰ ਉਹ ਰੂੜੀ ਤੇ ਜਾ ਕੇ ਸੋ ਜਾਂਦਾ ਹੈ। ਪਰ ਇਨਸਾਨ ਜਦੋਂ ਬੰਦਗੀ ਕਰਦਾ ਹੈ, ਉਹ ਆਪਣੇ ਮਨ ਦੇ ਵਿੱਚ ਕੋਈ ਆਸ ਰੱਖ ਕੇ ਬੰਦਗੀ ਕਰਦਾ ਹੈ। ਪਰ ਜਿਹੜਾ ਇੱਕ ਕੁੱਕਰ ਹੈ, ਉਹ ਮਾਲਕ ਕੋਲੋਂ ਹੋਰ ਕੁਝ ਨਹੀਂ ਮੰਗਦਾ, ਉਹ ਸਿਰਫ ਉਹਦੀ ਰਜ਼ਾ ਦੇ ਵਿੱਚ ਰਹਿੰਦਾ ਹੈ। ਉਸਨੂੰ ਜਿਸ ਹਾਲਾਤ ਦੇ ਵਿੱਚ ਉਸਦਾ ਮਾਲਿਕ ਰੱਖਦਾ ਹੈ, ਉਸੇ ਹਾਲਾਤ ਵਿੱਚ ਰਹਿੰਦਾ ਹੈ। ਉਸ ਤੋਂ ਬਾਅਦ ਉਹ ਰੂੜੀ ਤੇ ਜਾ ਕੇ ਸੋ ਜਾਂਦਾ ਹੈ। ਭਾਵ ਕਿ ਉਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਉਸ ਦੇ ਵਿੱਚ ਮੈਂ ਮੇਰੀ ਨਹੀਂ ਹੈ। ਉਹ ਜਿਸ ਤਰ੍ਹਾਂ ਦੇ ਉਸਦੇ ਮਾਲਕ ਨੇ ਉਸਨੂੰ ਉਸਦੇ ਹਾਲਾਤਾਂ ਵਿੱਚ ਰੱਖਿਆ ਹੈ, ਉਹ ਉਸਦੇ ਭਾਣੇ ਵਿੱਚ ਰਹਿਣਾ ਸਿੱਖ ਜਾਂਦਾ ਹੈ। ਇਸ ਤੋਂ ਬਾਅਦ ਉਹ ਕਹਿੰਦੇ ਹਨ, ਖਸਮ ਆਪਣੇ ਦਾ ਦਰ ਨਾ ਛੱਡਦੇ, ਭਾਵੇਂ ਵੱਜਣ ਜੁੱਤੇ ਤੈਥੋਂ ਉੱਤੇ। ਕੁੱਤੇ ਨੂੰ ਚਾਹੇ 100 ਜੁੱਤੇ ਵੀ ਮਾਲਿਕ ਮਾਰ ਲਏ ਨਾ, ਫਿਰ ਵੀ ਉਹ ਉਸਦਾ ਦਰ ਨਹੀਂ ਛੱਡਦਾ। ਕਿਉਂ? ਕਿਉਂਕਿ ਉਹ ਉਸਦੀ ਭਗਤੀ ਹੈ ਆਪਣੇ ਮਾਲਿਕ ਦੇ ਲਈ। ਪਰ ਇਨਸਾਨ ਇਸ ਨੂੰ ਜਦੋਂ ਕੋਈ ਵੀ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕੋਈ ਮੁਸ਼ਕਿਲ ਆਉਂਦੀ ਹੈ, ਤੇ ਝੱਟ ਮਾਲਿਕ ਤੇ ਸਵਾਲ ਖੜ੍ਹੇ ਕਰ ਲੈਂਦਾ ਹੈ। ਇਹ ਪਰਮਾਤਮਾ ਨੂੰ ਕੁਐਸਚਨਿੰਗ ਕਰਨ ਲੱਗ ਪੈਂਦਾ ਹੈ। ਪਰ ਉਹ ਕੁੱਤਾ ਉਹ ਉਸਦੀ ਰਜ਼ਾ ਦੇ ਵਿੱਚ ਰਹਿੰਦਾ ਹੈ। ਅੱਗੋਂ BullehShah ਜੀ ਕਹਿ ਰਹੇ ਆ, BullehShah ਕੋਈ ਵਸਤ ਵਿਹਾਜ ਲੈ, ਨਹੀਂ ਤਾਂ ਬਾਜ਼ੀ ਲੈ ਗਏ ਕੁੱਤੇ ਤੇਥੋਂ ਉੱਤੇ। ਕਿਉਂਕਿ ਇੱਕ ਕੁੱਤੇ ਦੇ ਵਿੱਚ ਮੈਂ ਮੈਂ ਨਹੀਂ ਹੁੰਦੀ। ਇਨਸਾਨ ਮੈਂ ਮੇਰੀ ਕਰਦਾ ਚਲਿਆ ਜਾਂਦਾ ਹੈ, ਚਾਹੇ ਉਹ ਬੰਦਗੀ ਵੀ ਕਰਦਾ ਹੈ, ਪਰ ਉਹਦੀ ਮੈਂ ਮੇਰੀ ਨਹੀਂ ਜਾਂਦੀ।
ਇੱਥੇ ਉਹ ਕਹਿ ਰਹੇ ਹਨ ਕਿ ਵਿਹਾਜਣ ਵਾਲੀ ਚੀਜ਼ ਹੈ ਉਸ ਪਰਮਾਤਮਾ ਦਾ ਨਾਮ। ਜੇ ਤੂੰ ਉਸ ਦੇ ਨਾਮ ਦਾ ਲਿਹਾਜ਼ ਕਰੇਗਾ ਤਾਂ ਤੂੰ ਉਸ ਖੁਦਾ ਨੂੰ ਆਪਣੇ ਲਈ ਰਾਜ਼ੀ ਕਰ ਲਵੇਂਗਾ। ਉਹ ਕਹਿੰਦੇ ਆ ਕਿ ਨਹੀਂ ਤੇ ਬਾਜ਼ੀ ਲੈ ਗਏ ਕੁੱਤੇ ਤੈਥੋਂ ਉੱਤੇ। ਜੇ ਉਸ ਦੇ ਨਾਂ ਦਾ ਤੂੰ ਖਜ਼ਾਨਾ ਇਕੱਠਾ ਨਹੀਂ ਕਰੇਗਾ ਤੇ ਤੂੰ ਇਸ ਜ਼ਿੰਦਗੀ ਦੀ ਬਾਜ਼ੀ ਹਾਰ ਜਾਵੇਂਗਾ, ਕਿਉਂਕਿ ਉਸ ਕੁੱਲ ਮਾਲਿਕ ਦੀ ਦਰਗਾਹ ਦੇ ਵਿੱਚ ਤੈਨੂੰ ਉਹ ਜਗ੍ਹਾ ਨਹੀਂ ਮਿਲੇਗੀ ਜੋ ਤੂੰ ਲੈਣੀ ਚਾਹੁੰਦਾ ਹੈ। ਤੂੰ ਇਸ ਮੈਂ ਮੇਰੀ ਦੇ ਦਾਇਰੇ ਦੇ ਵਿੱਚ ਹੀ ਰਹਿ ਜਾਏਗਾ ਤੇ ਤੈਨੂੰ ਮੁਕਤੀ ਨਹੀਂ ਮਿਲੇਗੀ। ਮੁਕਤੀ ਲੈਣ ਲਈ ਪਹਿਲਾਂ ਮੈਂ ਮੈਂ ਮੇਰੀ ਮੇਰੀ ਛੱਡਣੀ ਪਏਗੀ, ਫਿਰ ਉਹ ਤੂੰ ਜਿਹੜਾ ਮਾਲਿਕ ਹੈ ਉਹ ਸਾਡੇ ਦਿਲ ਦੇ ਵਿੱਚ ਆਏਗਾ। ਤੇ ਇਸ ਲਈ ਉਹ ਕਹਿੰਦੇ ਹਨ ਕਿ ਜੇ ਤੂੰ ਮੈਂ ਮੇਰੀ ਛੱਡਣਾ ਚਾਹੁੰਦਾ ਹੈ ਨਾ, ਤੇ ਇੱਕ ਕੁੱਕਰ ਵੱਲ ਵੇਖ ਕਿ ਉਹ ਕਿਸ ਤਰ੍ਹਾਂ ਆਪਣੇ ਮਾਲਕ ਦੀ ਭਗਤੀ ਕਿਸ ਤਰ੍ਹਾਂ ਕਰਦਾ ਹੈ, ਆਪਣਾ।